ਧੰਨ ਗੁਰੂ ਨਾਨਕ ਸਾਹਿਬ ਜੀ, ਹੁਣ ਛੋਟੀ ਜਿਹੀ ਉਮਰ ਹੈ, 7 ਸਾਲ ਦੀ ਕਿੰਨੀ ਕੁ ਉਮਰ ਹੁੰਦੀ ਵੀ? ਇੱਕ 7 ਸਾਲ ਦਾ ਬੱਚਾ ਇੰਨੀ ਇਹੋ ਜਿਹੀ ਗੱਲ ਕਵੇ ਤੇ ਵੱਡਾ ਬੰਦਾ ਤੇ ਹੈਰਾਨ ਹੋਊਗਾ ਵੀ ਆਹ ਗੱਲ ਤੇ ਨਵੀਂ ਸੁਣੀ ਮੈਂ ਅੱਜ। ਤੇ ਸੁਣੀ ਵੀ ਪੰਡਤ ਗੋਪਾਲ ਜੀ ਨੇ ਨਵੀਂ ਸੀਗੀ। ਵੀ ਇਹ ਲੇਖਾ ਜੋਖਾ ਸਿੱਖਣਾ ਹੈ। ਤੇ ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਇਹ ਪੜ੍ਹਾਈ ਇਹ ਲੇਖੇ ਜੋਖੇ ਵਾਸਤੇ ਹੁੰਦੀ ਆ ਕਿ ਸਾਨੂੰ ਜੀਵਨ ਵਿੱਚ ਚੱਲਣਾ, ਬੈਠਣਾ, ਉੱਠਣਾ ਆ ਜਾਵੇ, ਧਨ ਦੌਲਤ ਦਾ ਕੋਈ ਸਾਧਨ ਬਣ ਜਾਵੇ ਇਹ ਪੜ੍ਹਾਈ। ਧੰਨ ਗੁਰੂ ਨਾਨਕ ਸਾਹਿਬ ਇੱਥੇ ਵੀ ਬਸ ਨਹੀਂ ਕੀਤੀ, ਉਹਦਾ ਜਵਾਬ ਸੁਣ ਕੇ ਧੰਨ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਪੰਡਿਤ ਜੀ, ਇੱਕ ਤੁਹਾਨੂੰ ਮੈਂ ਗੱਲ ਪੁੱਛਣਾ ਚਾਹੁੰਦਾ, ਕਿਰਪਾ ਕਰਕੇ ਦੱਸੋਗੇ? ਪੰਡਿਤ ਗੋਪਾਲ ਜੀ ਕਹਿਣ ਲੱਗੇ, ਪੁੱਛੋ। ਸਵਾਲਾਂ ਦਾ ਜਵਾਬ ਦੇਣ ਵਾਸਤੇ ਤੇ ਮਾਸਟਰ ਬਣੇ ਅਸੀਂ, ਪੜ੍ਹਾ ਰਹੇ ਬੱਚਿਆਂ ਨੂੰ। ਤੇ ਜੇ ਬੱਚੇ ਦੀ ਤ੍ਰਿਪਤੀ ਨਾ ਹੋਈ ਤੇ ਪੜ੍ਹਾਉਣ ਦਾ ਕੀ ਫਾਇਦਾ? ਕਹਿੰਦੇ, ਅੱਛਾ ਚੰਗਾ, ਦੱਸੋ ਫਿਰ ਵੀ ਇਹ ਪੜ੍ਹਨਾ ਜਿਹੜਾ ਲੇਖੇ ਜੋਖੇ ਵਾਸਤੇ? ਕਹਿੰਦੇ ਹਾਂ। ਕਹਿੰਦੇ ਲੋਕਾਂ ਨੂੰ ਹੀ ਸਿਖਾਈ ਜਾਓਗੇ ਸਾਰੀ ਉਮਰ, ਹਿਸਾਬ ਕਰਨਾ, ਲੇਖਾ ਜੋਖਾ ਕਰਨਾ, ਕਿ ਆਪ ਵੀ ਕਰਦੇ ਜੇ ਕੁਛ? ਜਿੱਦਾਂ ਹੁਣ ਸਾਡੇ ਵਰਗੇ ਮਾਈਕ ਫੜ ਕੇ ਬੋਲਣ ਲੱਗ ਜਾਂਦੇ ਆ, ਉਹ ਕੰਮ ਆਪ ਨਹੀਂ ਕੀਤਾ ਹੁੰਦਾ ਜਿਹੜਾ ਲੋਕਾਂ ਨੂੰ ਦੱਸਦੇ ਆ। ਪਾਤਸ਼ਾਹ ਸਾਨੂੰ ਗੁਰਬਾਣੀ ਸਮਝਾਉਂਦੇ, ਕਹਿੰਦੇ ਕਥਨੀ ਹੈ ਪਰ ਰਹਿਤ ਨਾ ਹੋਈ। ਗੱਲਾਂ ਬਹੁਤ ਕਰਨੀਆਂ ਆਉਂਦੀਆਂ ਨੇ, ਗੱਲਾਂ ਬਹੁਤ ਕਰਨੀਆਂ ਆਉਂਦੀਆਂ ਨੇ, ਪਰ ਜੀਵਨ ਚੰਗਾ ਨਹੀਂ। ਹੁਣ ਜੇ ਮੇਰਾ ਜੀਵਨ ਮਾੜਾ ਏ ਤੇ ਮੈਂ ਉੱਚੇ ਜੀਵਨ ਦੀਆਂ ਗੱਲਾਂ ਕਰਾਂ, ਉੱਚੀ ਅਵਸਥਾ ਦੀਆਂ ਗੱਲਾਂ ਕਰਾਂ, ਤੇ ਕੋਈ ਸਿਆਣਾ ਬੰਦਾ ਮੈਨੂੰ ਪੁੱਛ ਸਕਦਾ ਨਾ ਕਿ ਤੂੰ ਇਸ ਅਵਸਥਾ ਤੱਕ ਪਹੁੰਚਿਆ ਏ? ਮੈਂ ਲੋਕਾਂ ਨੂੰ ਸੱਚ ਦਾ ਉਪਦੇਸ਼ ਦੇਵਾਂ ਤੇ ਮੈਨੂੰ ਕੋਈ ਬੰਦਾ ਪੁੱਛ ਸਕਦਾ ਵੀ ਤੂੰ ਸੱਚ ਬੋਲਦਾ?
ਮੈਂ ਚੁਗਲੀ, ਨਿੰਦਿਆ, ਈਰਖਾ, ਦਵੈਤ ਦੀਆਂ ਗੱਲਾਂ ਕਰਾਂ ਤੇ ਮੈਨੂੰ ਕੋਈ ਪੁੱਛ ਸਕਦਾ ਨਾ ਵੀ ਤੂੰ ਬਚਿਆ? ਤੇ ਫਿਰ ਮੇਰੇ ਕੋਲ ਤੇ ਨਾਂ ਦਾ ਹੀ, ਹਾਂ, ਮੈਨੂੰ ਜੇ ਸੱਚ ਬੋਲੂੰਗਾ ਤਾਂ ਨਾ ਹੀ ਕਹਿਣਾ ਬੋਲੋ ਵੀ ਮੈਂ ਤਾਂ ਨਹੀਂ ਕਰਦਾ, ਪੜ੍ਹੀਆਂ ਲਿਖੀਆਂ ਗੱਲਾਂ ਮੈਂ ਸਪੀਕਰ ਦੇ ਨਾਲ ਤੁਹਾਡੇ ਨਾਲ ਕਰੀ ਜਾਂਦਾ, ਸਾਂਝੀਆਂ ਕਰੀ ਜਾਂਦਾ ਹੈ। ਤੇ ਜੀਵਨ ਅਧੂਰਾ ਹੋ ਗਿਆ ਨਾ, ਜੀਵਨ ਅਧੂਰਾ ਹੋ ਗਿਆ ਨਾ। ਇਹੋ ਹੀ ਗੱਲ ਧੰਨ ਗੁਰੂ ਨਾਨਕ ਸਾਹਿਬ ਨੇ ਪੁੱਛ ਲਈ, ਕਹਿਣ ਲੱਗੇ, ਪੰਡਤ ਜੀ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਇਹਦਾ ਫਾਇਦਾ ਕੀ ਹੈ, ਲੇਖਾ ਜੋਖਾ ਕਰਨ ਦਾ ਫਾਇਦਾ ਕੀ ਹੈ? ਜੇ ਇਹਦਾ ਗਿਆਨ, ਸੰਸਾਰੀ ਗਿਆਨ ਮਿਲਦਾ ਹੈ ਧਨ ਦੌਲਤ ਕਮਾਉਣ ਵਾਸਤੇ ਲੇਖਾ ਜੋਖਾ, ਤੇ ਤੁਸੀਂ ਦੱਸੋ ਵੀ ਤੁਸੀਂ ਆਪ ਖੁਦ ਲੇਖਾ ਜੋਖਾ ਕੀਤਾ ਕਦੇ ਆਪਦਾ? ਲੋਕਾਂ ਦੀ ਗੱਲ ਨਾ ਕਰੋ, ਆਪ ਦਾ ਦੱਸੋ, ਤੁਸੀਂ ਲੇਖਾ ਜੋਖਾ ਕੀਤਾ? ਉਹ ਕਹਿੰਦਾ, ਮੇਰਾ ਕੰਮ ਤੇ ਪੜ੍ਹਾਉਣਾ ਹੈ, ਪੜ੍ਹਾਉਣਾ ਹੈ। ਗੋਪਾਲ ਦਾਸ ਪੰਡਤ ਜੀ ਕਹਿਣ ਲੱਗੇ ਕਿ ਮੇਰਾ ਕੰਮ ਤੇ ਪੜ੍ਹਾਉਣਾ ਹੈ, ਦੱਸਣਾ ਹੈ ਲੇਖੇ ਜੋਖੇ ਬਾਰੇ, ਮੈਂ ਆਪਣਾ ਲੇਖਾ ਜੋਖਾ ਤਾਂ ਕਾਹਦਾ ਕਰਦਾ ਹੈ? ਮੈਨੂੰ ਕੀ ਲੋੜ ਪਈ ਲੇਖਾ ਜੋਖਾ ਕਰਨ ਦੀ? ਤੇ ਪਾਤਸ਼ਾਹ ਕਹਿਣ ਲੱਗੇ, ਕਹਿੰਦੇ, ਫਿਰ ਹੋਰਨਾਂ ਨੂੰ ਕੀ ਲੋੜ ਹੈ ਲੇਖਾ ਜੋਖਾ ਕਰਨ ਦੀ? ਜੇ ਤੂੰ ਨਹੀਂ ਕਰ ਸਕਦਾ ਤੇ ਲੋਕਾਂ ਨੂੰ ਕੀ ਜ਼ਰੂਰਤ ਪਈ ਹੈ? ਤੁਸੀਂ ਦੱਸੋ ਆਪਣਾ ਵੀ ਮੈਂ ਲੇਖਾ ਜੋਖਾ ਕਾਹਦੇ ਵਾਸਤੇ ਕਰਦਾ? ਧੰਨ ਗੁਰੂ ਨਾਨਕ ਸਾਹਿਬ ਜੀ, ਦੇਖੋ ਕਿੱਡੀ ਵੱਡੀ ਉੱਚੀ ਅਵਸਥਾ ਦੀ ਗੱਲ ਆ। ਉਹ ਕਹਿਣ ਲੱਗੇ, ਪੰਡਤ ਜੀ, ਲੇਖਾ ਜੋਖਾ ਹਰ ਇਨਸਾਨ ਨੂੰ ਕਰਨਾ ਚਾਹੀਦਾ ਹੈ, ਭਾਵੇਂ ਉਹ ਪੜ੍ਹਿਆ ਹੈ ਤੇ ਭਾਵੇਂ ਉਹ ਅਨਪੜ੍ਹਿਆ, ਉਹਨੂੰ ਆਪਣੇ ਜੀਵਨ ਦਾ ਲੇਖਾ ਜੋਖਾ ਕਰਨਾ ਚਾਹੀਦਾ ਹੈ। ਪੁੱਛਿਆ, ਕਿਉਂ? ਪਾਤਸ਼ਾਹ ਕਹਿੰਦੇ, ਇਹਦੇ ਨਾਲ ਜੀਵਨ ਬਣਦਾ ਹੈ, ਇਹਦੇ ਨਾਲ ਜੀਵਨ ਬਣਦਾ ਹੈ, ਇਹਦੇ ਨਾਲ ਰੱਬ ਦੇ ਨਾਲ ਸਾਂਝ ਜੁੜਦੀ ਹੈ, ਆਪਦੇ ਲੇਖਾ ਜੋਖੇ ਨਾਲ। ਅੱਗੇ ਜਾ ਕੇ ਤੀਸਰੇ ਪਾਤਸ਼ਾਹ ਨੇ ਆਉਣਾ, ਉਹਨਾਂ ਨੇ ਵੀ ਇਹ ਗੱਲ ਸਾਨੂੰ ਦੁਹਰਾਉਣੀ ਆ। ਹੁਣ ਇਹ ਪੂਰਨਾ ਪਾਤਾ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਵੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਪਤਾ ਲੱਗਦਾ ਰਵੇ। ਅੱਗੇ ਜਾ ਕੇ ਗੁਰੂ ਅਮਰਦਾਸ ਜੀ ਨੇ ਬ੍ਰਾਹਮਣ ਜੀ ਨੂੰ ਪੁੱਛਣਾ ਹੈ, ਪੰਡਤ ਜੀ ਨੂੰ ਪੁੱਛਣਾ ਹੈ, ਮਨ ਕੀ ਪੱਤਰੀ ਵਾਚਣੀ ਸੁਖੀ ਹੂੰ ਸੁਖ ਸਾਰ। ਕਹਿੰਦੇ ਲੋਕਾਂ ਦੀਆਂ ਪੱਤਰੀਆਂ ਵਾਚਦਾ ਰਹੇਗਾ, ਕਦੇ ਆਪਣੀ ਪੱਤਰੀ ਵਾਚੇਗਾ? ਪੱਤਰੀ ਭਾਵ ਜੰਤਰੀ, ਜੋਤਿਸ਼। ਲੋਕਾਂ ਦੇ ਜੀਵਨ ਦਾ ਵੀ ਜੋਤਿਸ਼ ਲਾਈ ਜਾਏਗਾ ਕਿ ਆਪਣਾ ਵੀ ਲਾਵੇਗਾ ਕਦੇ?
ਆਪਣੇ ਜੋਸ ਤੋਂ ਭਾਵ ਵੀ ਕਦੇ ਆਪਣੇ ਕਰਮਾਂ ਵੱਲ ਵੀ ਦੇਖੇਗਾ ਵੀ ਮੈਂ ਕਿੰਨੇ ਕੁ ਬੁਰੇ ਕਰਮ ਕਰ ਰਿਹਾ, ਕਿੰਨੇ ਕੁ ਭਲੇ ਕਰ ਰਿਹਾ। ਇਹੋ ਗੱਲ ਧੰਨ ਗੁਰੂ ਨਾਨਕ ਸਾਹਿਬ ਨੇ ਕਹੀ। ਕਹਿੰਦੇ ਪੰਡਿਤ ਜੀ, ਕਦੇ ਆਪਣਾ ਹਿਸਾਬ ਕਿਤਾਬ ਲਾਇਆ ਵੀ ਮੈਂ ਕੀ ਖੱਟਿਆ ਤੇ ਕੀ ਗਵਾਇਆ? ਦੇਖੋ, ਸੰਸਾਰ ਦੀ ਇੱਕ ਚਾਲ ਹੈ ਗੁਰੂ ਪਿਆਰਿਓ, ਹਰ ਵਪਾਰ ਕਰਨ ਵਾਲਾ, ਲੈਣ ਦੇਣ ਕਰਨ ਵਾਲਾ ਲੇਖਾ ਜੋਖਾ ਕਰਦਾ ਹੈ ਵੀ ਮੈਂ ਕੀ ਕਮਾਇਆ ਤੇ ਕੀ ਖੱਟਿਆ ਤੇ ਕੀ ਗਵਾਇਆ। ਤੇ ਜੇ ਹਿਸਾਬ ਕਿਤਾਬ ਨਾ ਨਾ ਕਰੇ, ਫਿਰ ਘਾਟੇ 'ਚ ਚਲੇ ਜਾਂਦਾ ਬੰਦਾ, ਘਾਟੇ 'ਚ ਚਲੇ ਜਾਂਦਾ ਹੈ। ਇਸੇ ਕਰਕੇ ਹੁਣ ਜਿਹੜੇ ਬਾਣੀਏ ਵੀਰ ਆ, ਇਹ ਛਮਾਹੀ ਜਾਂ ਸਾਲ ਬਾਅਦ ਆਪਣਾ ਵਾਹੀ ਬਦਲਦੇ ਆ ਵੀ ਇੰਨੇ ਚਿਰ ਦੀ ਮੈਂ ਕਮਾਈ ਕੀਤੀ ਤੇ ਉਹਦੇ ਵਿੱਚ ਮੈਨੂੰ ਕੀ ਕੁਝ ਬਚਿਆ ਜਾਂ ਕੁਝ ਘਟਿਆ ਮੇਰਾ। ਇਹੋ ਗੱਲ ਬੜੇ ਪਿਆਰ ਦੇ ਨਾਲ ਸਮਝਾ ਰਹੇ ਨੇ। 7 ਸਾਲ ਦੀ ਉਮਰ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਗੋਪਾਲ ਪੰਡਤ ਜੀ ਨੂੰ ਵੀ ਆਪਣਾ ਲੇਖਾ ਜੋਖਾ ਕਦੇ ਕੀਤਾ ਵੀ ਮੇਰੇ ਇੰਨੇ ਸਵਾਸ ਆ, 24,000 ਮੇਰੇ ਰਾਤ ਦਿਨ ਦੇ ਸਵਾਸ ਸੀਗੇ, ਉਹਨਾਂ ਵਿੱਚੋਂ ਕਿੰਨੇ ਤੇ ਰੱਬ ਦੇ ਨਾਂ ਤੇ ਲੱਗੇ ਤੇ ਕਿੰਨੇ ਕੁ ਮੈਂ ਸੰਸਾਰ ਦੀਆਂ ਠੱਗੀਆਂ ਠੋਰੀਆਂ ਤੇ ਸਵਾਸ ਖਤਮ ਕੀਤੇ, ਨਿੰਦਿਆ ਚੁਗਲੀ ਤੇ ਆਪਣਾ ਸਮਾਂ ਬਰਬਾਦ ਕੀਤਾ। ਤੇ ਜਦੋਂ ਅਸੀਂ ਵੀ ਇਹ ਗੱਲ ਸੁਣ ਕੇ ਆਪਣਾ ਹਿਸਾਬ ਕਿਤਾਬ ਲਾਵਾਂਗੇ ਨਾ, ਤੇ ਸੱਜਣੋ ਸਾਨੂੰ ਵੀ ਪਤਾ ਲੱਗ ਜਾਊਗਾ। ਅਸਲ ਸਾਨੂੰ ਹੀ ਸਿਖਾ ਰਹੇ ਨੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ। ਹੁਣ ਗੋਪਾਲ ਦਾਸ ਤੇ ਬਹੁਤ ਚਿਰਾਂ ਦੇ ਹੋ ਹਟੇ ਆ, ਅੱਜ ਤੇ ਸਾਡੀ ਵਾਰੀ ਹੈ ਨਾ ਹਿਸਾਬ ਕਿਤਾਬ ਕਰਨ ਦੀ ਵੀ ਇਨਸਾਨ ਤੂੰ ਕਿੰਨੇ ਕੁ ਭਲੇ ਕਰਮ ਕਰਦਾ ਹੈ ਤੇ ਕਿੰਨੇ ਕੁ ਬੁਰੇ ਕਰਮ ਕਰਦਾ ਹੈ, ਕਿੰਨਿਆਂ ਕੁ ਦੇ ਨਾਲ ਈਰਖਾ ਕਰਦਾ ਤੇ ਕਿੰਨਿਆਂ ਕੁ ਨਾਲ ਤੇਰੀ ਸੱਜਣਤਾ ਹੈ, ਮਿੱਤਰਤਾ ਤੇਰੀ, ਨੇੜਤਾ ਤੇਰੀ, ਕਿੰਨੀਆਂ ਕੁ ਤੂੰ ਲੋਕਾਂ ਦੀਆਂ ਚੁਗਲੀਆਂ ਕਰਦਾ ਹੈ, ਕਿੰਨਿਆਂ ਕੁ ਨਾਲ ਤੂੰ ਹੇਰਾ ਫੇਰੀ ਬੇਈਮਾਨੀ ਕਰਦਾ ਹੈ। ਇਹ ਤਾਂ ਸਾਡੇ ਸਮਝਾਉਣ ਵਾਸਤੇ ਹੈ ਪਿਆਰਿਓ, ਤੇ ਸਾਨੂੰ ਸਮਝ ਲੈਣਾ ਚਾਹੀਦਾ ਵੀ ਅਸੀਂ ਇਹ ਗੱਲਾਂ ਵਾਲੇ ਨਾ ਰਹਿ ਜਾਈਏ। ਗੱਲਾਂ ਗੱਲਾਂ ਨਾਲ ਕਰਨੀ ਵੀ ਹੋਣੀ ਚਾਹੀਦੀ ਹੈ।
ਗੱਲਾਂ ਦੇ ਨਾਲ ਕਰਨੀ ਵੀ ਹੋਣੀ ਚਾਹੀਦੀ ਹੈ। ਜਿੱਥੇ ਕਰਨੀ ਆ, ਕਥਨੀ ਇਕੱਲੀ ਨਾ ਹੋਵੇ, ਕਰਨੀ ਵੀ ਨਾਲ ਹੋਵੇ, ਫਿਰ ਜੀਵਨ ਸਾਡਾ ਸਫਲ ਹੋ ਸਕਦਾ ਹੈ। ਤੇ ਪੁੱਛਿਆ, ਪੰਡਤ ਜੀ, ਆਹ ਜਿਹੜਾ ਤੁਸੀਂ ਲੇਖਾ ਜੋਖਾ ਕਰਦੇ ਜੇ, ਇਸੇ ਵਾਸਤੇ? ਕਹਿੰਦੇ, ਹਾਂ ਜੀ, ਇਸੇ ਵਾਸਤੇ। ਕਹਿੰਦੇ, ਦੇਖੋ ਨਾਨਕ, ਇਹ ਲੇਖਾ ਜੋਖਾ ਪੱਕਾ ਕਰਨਾ ਪੈਂਦਾ ਹੈ। ਤੇ ਤੁਸੀਂ ਕਿਹੜੇ ਲੇਖੇ ਦੀ ਗੱਲ ਕਰਦੇ ਹੋ? ਧੰਨ ਗੁਰੂ ਨਾਨਕ ਸਾਹਿਬ ਫਿਰ ਲੇਖੇ ਦੀ ਗੱਲ ਦੱਸਦੇ ਆ। ਪੁੱਛਣਾ ਪਿਆ। ਦੇਖੋ, ਇੱਕ ਵਿਦਿਆਰਥੀ ਮਾਸਟਰ ਨੂੰ ਸਿਖਾਵੇ ਗੱਲ, ਅਧਿਆਪਕ ਨੂੰ ਸਿਖਾਵੇ ਗੱਲ ਤੇ ਵੈਸੇ ਬੁਰੀ ਹੈ ਨਾ, ਤੋ ਚਰਚਾ 'ਚ ਵੀ ਆਊਗਾ ਬੱਚਾ।